ਕਾਜੀ ਤਿਆਰੀਆਂ ਨੀਮਾਰਾਜ ਪੁੱਤਿਆਰੀ ਕਾਜੀ ਹੋਈਆਂ ਵੀ ਸੱਸੇ ਕਾਜੀ ਸਾਰਿਆਂ ਨੂੰ ਗੱਲ ਇਦਾਂ ਵਾ ਵੀ ਅੱਜ ਅਹੀਂ ਕੀਤੀ ਐ ਨਵੀਂ ਵੀਡੀਓ ਸ਼ੁਰੂ ਵੀਡੀਓ ਦਾ ਕਨਸੈਪਟ ਹੋ ਸਕਦਾ ਤੁਹਾਨੂੰ ਲੱਗੇ ਕਿ ਪੁਰਾਣਾ ਵਾ ਜਾਂ ਕੁਛ ਇਹੋ ਜੀ ਗੱਲ ਪਰ ਤੁਹਾਨੂੰ ਵੇਖ ਕੇ ਜਰੂਰ ਫਰਕ ਲੱਗੇਗਾ ਵੀਡੀਓ 'ਚ ਕਿ ਨਵੀਂ ਕੁਛ ਚੀਜ਼ ਆਈ ਆ ਤੇ ਨਵੇਂ ਤਰੀਕੇ ਨਾਲ ਬਣਾਈ ਗਈ ਆ ਤੇ ਇੱਧਰ ਸਾਡੇ ਭਾਜੀ लवली ਭਾਜੀ ਨੇ ਓਏ ਓਹੋ ਇਹੋ ਗੱਲਾਂ ਤੇ ਰਹੂੰਗਾ ਅੱਗੇ ਕਦੀ ਬਾਹਰ ਹੋ ਕੇ ਚੱਲਿਆਂ ਮੈਂ ਤੇਰੇ ਤੋਂ ਚਲੋ ਠੀਕ ਅਜੇ ਵੇਖ ਲੈ ਦਲਜੀਤ ਨੂੰ ਦਵਕੇ ਮਾਰਦਾ ਮੈਂ ਨਹੀਂ ਕਰਦਾ ਤਨ ਦਵਕਾ ਮਾਰਦਾ ਤਲ ਜਾਓ ਮੈਨੂੰ ਵੇਖ ਕੇ ਦੱਸੋ ਮੜਾਇਆ ਸੰਦੀਪ ਕੀ ਕਰਨ ਦੀ ਫਿਰ ਮੈਂ ਹੁਣ ਨਹੀਂ ਆ ਬੋਹ ਚਲ ਗਏ ਆਪਣੇ ਰੂਮ ਚ ਜਾ ਤੇ ਅਸੀਂ ਸੋਚਿਆ ਕਿ ਚਲੋ ਵੀਡੀਓ ਤੇ ਬਣਾਉਣ ਦੇ ਨਾਲ ਕੁਝ ਚੋਗਾ ਚੋਗ ਲਿਆ ਜਾਵੇ ਤੇ ਤੁਸੀਂ ਕਿਹਨੇ ਸਮੋਸੇ ਖਾਣੇ ਲਵਲੀ ਇੱਕੋ ਇੱਕ ਇੱਕ ਹੀ ਮੰਗਾਇਆ ਤੇ ਇੱਕ ਹੀ ਮਿਲਦਾ ਮੈਂ ਇੱਕ ਨਾਲ ਹੀ ਖਾਣਾ ਤੇ ਧੀਮਾ ਹੁਣ ਤੁਸੀਂ ਕਰੋ ਗੱਲਾਂ ਬਾਤਾਂ ਤੇ ਅਸੀਂ ਆਗੇ ਹੌਂਸੇ ਲਾਂਗੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ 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 ਦਲਜੀਤ ਜੀ ਦੱਸੋ ਵੀਡੀਓ ਨਵੀਂ ਕਿਦਾਂ ਦੀ ਲੱਗੀ ਆ ਜੀ ਤੁਹਾਨੂੰ ਅੱਜ ਹੀ ਨਵੀਂ ਵੀਡੀਓ ਸ਼ੁਰੂ ਕੀਤੀ ਆ ਤੇ ਮਨੋਂ ਤੋਂ ਵਧੀਆ ਹੋਈ ਆ ਤਹੀ ਨਹੀਂ ਮੈਂ ਦਲਜੀਤ ਨੂੰ ਪੁੱਛਿਆ ਦਲਜੀਤ ਨੂੰ ਦੱਸੋ ਵਧੀਆ ਵੀਡੀਓ ਬਣਾਈ ਆ ਜੀ ਹਾਂਜੀ ਸਾਰਿਆਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਆ ਤੇ ਸਾਰਿਆਂ ਨੇ ਦੇਖ ਕੇ ਦੱਸਿਓ ਕਮੈਂਟ ਕਰਿਓ ਕਿ ਕਿੱਦਾਂ ਦੀ ਬਣੀ ਆ ਸੰਦੀਪ ਐ ਸੰਦੀਪ ਸੰਦੀਪ ਮੈਂ ਤੁਹਾਨੂੰ ਕਦੋਂ ਦੀ ਬੁਲਾਉਂ ਡਈ ਆ ਕੁਵਾਜੀ ਨਹੀਂ ਦਿੰਦੀ ਆਪਣਿਆਂ ਲਈ ਅਸੀਂ ਪੂਰੀ ਮਿਹਨਤ ਕੀਤੀ ਆ ਹੁਣ ਤੁਸੀਂ ਵੀ ਦੱਸਿਓ ਤੇ ਵਧੀਆ-ਵਧੀਆ ਕਮੈਂਟ ਕਰਿਓ ਪਰ ਵੀਡੀਓ ਜੇ ਮੇਰਾ ਇਹ ਵੈਰੀ ਆ ਨਹੀਂ ਵੀ ਐਨੀ ਦੋਵੇਂ ਭਰਾ ਵਾ ਮੈਂ ਤੇ ਲੱਵਲੀ ਤੇ ਅਸੀਂ ਘਰਦਿਆਂ ਨੂੰ ਤੰਗ ਆ ਗਏ ਬਹੁਤ ਗਲਤੀਆਂ ਬੰਕਰਨੀ ਆ ਹੁਣ ਅੱਗੇ ਵੇਖੋ ਕੀ ਕੀ ਹੁੰਦਾ ਵਾ ਭਾਜੀ ਤੁਸੀਂ ਨਵੇਂ ਵੀਡੀਓ ਬਣਈ ਅੱਜ ਬਹੁਤ ਹੀ ਮਜ਼ਾ ਆਇਆ ਵੇ ਬਣਾਉਂਦਾ ਤੇ ਸਾਰੇ ਜਣੇ ਵਧੀਆ ਤੋਂ ਵਧੀਆ ਕਮੈਂਟ ਕਰਿਓ ਤੇ ਦੱਸਿਓ ਕਿਵੇਂ ਦੀ ਲੱਗੀ ਆ ਪੁੱਤ ਮੇਰੀ ਗੱਲ ਸੁਣ ਰੋਟੀ ਤੇ ਖਾਣੀ ਵੀ ਨਹੀਂ ਪੁਰਕੀ ਉਹਦੀ ਬਣਾਉਂਦੀਆਂ ਮੈਨੂੰ ਹੁਣ ਕੀ ਪਤਾ ਵੀ ਉਹਦੀ ਵਾਰੀ ਆ ਕਿ ਤੇਰੀ ਵਾਰੀ ਇਹ ਤੇ ਮੰਮੀ ਹੁਣ ਉਹਨੂੰ ਚਾਹੀਦਾ ਵਾ ਕਿ ਮੇਰੀ ਵਾਰੀ ਆ ਮੈਂ ਟਾਈਮ ਨਾਲ ਕੰਮ ਕਰ ਲਾਂ ਭੈਣ ਜੀ ਵੀਡੀਓ ਤੇ ਬਹੁਤ ਵਧੀਆ ਤਰੀਕੇ ਨਾਲ ਬਣਾਈ ਆ ਸਾਨੂੰ ਤੇ ਵਧੀਆ ਲੱਗੀਗਾ ਬਾਕੀ ਐ ਵੀ ਤੁਸੀਂ ਭੈਣ ਭਰਾ ਕੇ ਸਾਰੇ ਵੇਖਿਓ ਤੁਹਾਨੂੰ ਵੀ ਵੇਖਣ ਵਿੱਚ ਬਹੁਤ ਵਧੀਆ ਤੇ ਇੰਟਰਸਟਿੰਗ ਲੱਗੂਗੀ ਪਰੇਮਾਨਸ ਭਾਜੀ ਮੈਂ ਬਣਨ ਦਾ ਕੰਮ ਪਤਾ ਹੀ ਆ ਫਿਰ ਤੀ ਕਿਹੜੇ ਕੰਮ ਕਰਦੇ ਜਿੱਤਾ ਕਰਾ ਕੇ ਤੇਰੇ ਵਾਲਾ ਸੋਨਾ ਵੇਚ ਕੇ ਤੇ ਪੜੀ ਲਾ ਲਾਂਗੇ ਇਹਨਾਂ ਦੀ ਲੈ ਮੇਰੇ ਸੋਨੇ ਦੀ ਤਾਂ ਕੋਈ ਗੱਲ ਨਹੀਂ ਪਰ ਨਾ ਸ਼ਰੀਕਾ ਨੂੰ ਥੱਲੇ ਲਾ ਕੇ ਰੱਖਣਾ ਵਾ ਇਹ ਗੱਲਾਂ ਕਰਦੇ ਹੁੰਦੇ ਸੀ ਨਾ ਗੱਲ ਹੋਏ ਤਾਂ ਜੀ ਇਹ ਲੱਭੀ ਹੁਣੇ ਦੋਵੇਂ ਭਰਾ ਵਾ ਤੇ ਅਹੀਆਂ ਚਾਚੀ ਚਾਚਾ ਤੇ ਇਹਨਾਂ ਨੇ ਪੈੜੀ ਵੇਚ ਲਈ ਇਹਦੇ ਨਹੀਂ ਲੈਣੀ ਆ ਚਲੋ ਜੀ ਜਿਹੜਾ ਸਾਡਾ ਕੰਮ ਆ ਮੁੱਕਦੀ ਗੱਲ ਕਰਕੇ ਜਾਇਨਾ ਸਮੋਸੇ ਖਾ ਕੇ ਰੋਟੀ ਬਣਾ ਲਈ ਰੋਟੀ ਬਣਾ ਨਹੀਂ ਦੀ ਆ ਉਹ ਦਲਦਹ ਰੋਟੀ ਆ ਉਲਡੀ ਆ ਉਹ ਦਲਦਹ ਰੋਟੀ ਆ ਉਲਡੀ ਆ ਇਹ ਤੁਹਿਆ ਪੇਸਾ ਦਾ ਲੋ ਵੀ ਜਿਹੜਾ ਮੈਂ ਫੋਟੋ ਤੋਂ ਰੋਟੀ ਖਾਂਦਾ ਫਿਰ ਜਮੀਰੀ ਵਿੱਚ ਨਹੀਂ ਮਿਲਦਾ। ਕਿਉਂ ਮਾਟਰਤ ਕਿੰਨਾ ਹੈ। ਤਹੀਂ ਜੀ। ਹਾਂ ਜੀ। ਚਲੋ ਦੱਸੇ ਜੇ ਸਾਰੇ ਜਾਨਾਂ ਨੇ ਕਿ ਵੀਡੀਓ ਬਹੁਤ ਵਧੀਆ ਆ ਤੇ ਸਾਡਾ ਰੋਲ ਵੀ ਚਲੋ ਬਹੁਤ ਵਧੀਆ ਨਾਲੇ ਥੋੜਾ ਜਿਆ ਹੈ ਵੀ ਲੜਾਈ ਵਾਲਾ। ਰਪਿੰਦਰ ਰਪਿੰਦਰ ਕੀ ਗੱਲ ਹੋ ਗਈ ਆ? ਗੱਲ ਦਾਦਾ ਨੂੰ ਪਤਾ ਹੀ ਹੈ ਕੀ ਗੱਲ ਹੋਈ ਹੈ ਤੁਹਾਡੇ ਸਾਹਮਣੇ ਹੀ ਹੁੰਦੀਆਂ ਸਾਰੀਆਂ ਗੱਲਾਂ ਓਹੋ ਉਹ ਤੁਸ਼ ਦੇਣ ਹੋ ਗਈਆਂ ਹਾਂ ਤੇ ਇਹਨਾਂ ਵਿਚਾਰਿਆਂ ਨੂੰ ਹੁਣ ਅੱਵਾ ਥੱਲੇ ਲਾਉਣਾ ਵਾ ਕਿ ਇਦਾਂ ਅੱਗੇ ਵੀ ਲਾਇਆ ਅੱਗੇ ਵੀ ਲਾਇਆ ਅੱਗੇ ਨਹੀਂ ਲਾਇਆ ਰੱਬਾ ਵੀਡੀਓ 'ਚ ਗੱਲ ਕੀਤੀ ਅੱਗੇ ਤੁਸੀਂ ਕਿਹਾ ਸੀ ਥੱਲੇ ਹੁੰਦਾ ਵੀ ਲੱਗੇ ਆ ਵੀਡੀਓ 'ਚ ਤੁਸੀਂ ਦੇਖੋ ਵੀ ਕੀ ਗੱਲ ਹਾਂ ਵੀਡੀਓ 'ਚ ਅਸਲੀ ਕਿਦਾਂ ਲੱਗੇ ਇਦਾਂ ਤੇ ਤੁਹਾਨੂੰ ਦੱਸਾਂਗਾ ਤੇ ਸੂਰ ਸਾਡ ਨੂੰ ਲਵਾਣੇ ਠੀਕ ਹੈ ਜੀ ਹਾਂ ਤੇ ਜੇ ਇਹ ਡਿਮਾਂਡ ਹੋ ਗਈ ਪੂਰੇ ਗ੍ਰਾਮਾਂਗੇ ਤਬਾਕੂ ਸਾਰਿਆਂ ਤੇ ਦਾਸ ਨੂੰ ਤੁਸੀਂ ਜਾਣਦੇ ਜੇ ਸਾਰੀ ਵੀਡੀਓ 'ਚ ਮੈਂ ਮੁਰੇ ਹਾਂ ਮੈਨੂੰ ਤਾਂ ਕਹਿੰਦੀ ਲੋੜ ਨਹੀਂ ਆ ਪੋਗੀ ਸਾਰੇ ਜਾਨੀ ਦੱਸੋ ਵੀ ਸਮੋਸੇ ਸਵਾਦ ਦੇ ਖਾ ਇਹਦੇ ਖਾਤੇ ਨਹੀਂ ਆ ਕਿ ਕਿਹੜੇ ਖੇ ਆ ਕੰਨੀ ਕੰਨੀ ਖਾ ਕੇ ਵੇਖ ਲੋ ਮੈਂ ਕਿ ਕੰਢੀ ਖਾ ਲਈ ਕਿ ਮੈਨੂੰ ਇਨਫੈਕਸ਼ਨ ਹੋ ਗਈ ਆ ਇਹ ਬੰਦਾ ਥੋੜਾ ਜਿਹਾ ਢਿਲਾਵਾਡਾ ਇਹ ਤੇ ਨਾਰੀਅਲ ਪਾਣੀ ਲੈਂਦੇ ਆ ਤਾਂ ਦੋ ਇਹ ਫਰੂਟ ਖਾਂਦਾ ਇਹ ਉਹ ਖਾਊਗਾ ਤਰੀਜੀ ਚੀਜ਼ ਘਾੜੀ ਖਾਂਦਾ ਤੇ ਹੀ ਖਾਣੇ ਸਮੋਸੇ ਹਾਂਜੀ